ਅੱਜ ਲੁਧਿਆਣੇ ਵਿੱਚ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਧਸ ਸੰਗਠਨ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਮੈਂਬਰਾਂ ਵੱਲੋਂ ਗੁਰੂ ਰਵਿਦਾਸ ਜੀ ਦੇ ਪਾਵਨ ਪ੍ਰਗਟ ਦਿਵਸ ਨੂੰ ਕਿਸ ਤਰ੍ਹਾਂ ਮਨਾਉਣਾ ਹੈ, ਉਸ ਤੇ ਗੱਲਬਾਤ ਕੀਤੀ ਗਈ ਅਤੇ ਇਸ ਦੌਰਾਨ ਕਈ ਅਹੁਦੇਦਾਰੀਆਂ ਵੀ ਬਦਲੀਆਂ ਗਈਆਂ ਅਤੇ ਇਸ ਦੇ ਨਾਲ ਨਾਲ ਕਈ ਧਾਰਮਿਕ ਜਥੇਬੰਦੀਆਂ ਅਤੇ ਗੁਰੂ ਘਰ ਦੇ ਜਿੰਨੇ ਵੀ ਪ੍ਰਧਾਨ ਹਨ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਿਹਾ ਗਿਆ।
ਸਭ ਤੋਂ ਪਹਿਲਾਂ ਤੇ ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਧਸ ਸੰਗਠਨ ਰਜਿਸਟਰਡ ਭਾਰਤ ਦੀ ਅੱਜ ਦੀ ਜੋ ਮੀਟਿੰਗ ਹੈ, ਇਹਦੇ ਵਿੱਚ ਜੋ ਵੀ ਅਹੁਦੇਦਾਰ ਸਾਹਿਬਾਨ, ਕਿਉਂਕਿ ਹਰ 2 ਸਾਲ ਬਾਅਦੋਂ ਸੰਗਠਨ ਦੀ ਜਿਹੜੀ ਉਹ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਵਧੀਆ ਕੰਮ ਕਰਦੇ ਆ, ਉਹਨੂੰ ਅੱਗੇ ਲਿਆਉਣ ਦੇ ਲਈ ਅੱਜ ਦੀ ਵਿਸ਼ੇਸ਼ ਮੀਟਿੰਗ ਹੈ ਜਿਹੜੀ ਇਹ ਅਹੁਦੇਦਾਰਾਂ ਦੇ ਲਈ, ਉਹਨਾਂ ਨੂੰ ਜਿੱਦਾਂ ਜਿੱਦਾਂ ਜਿਹੜਾ ਕੰਮ ਵਧੀਆ ਕਰਦਾ ਉਹਨੂੰ ਅੱਗੇ ਵਿਸਤਾਰ ਦੇ ਲਈ ਆ। ਔਰ ਖਾਸ ਤੌਰ ਤੇ ਜਿੰਨੇ ਵੀ ਨੌਜਵਾਨ ਵੀਰ, ਸਾਡੀਆਂ ਮਾਤਾਵਾਂ ਭੈਣਾਂ ਇੱਥੇ ਪਹੁੰਚੀਆਂ, ਸਾਡੇ ਬਜ਼ੁਰਗ ਪਹੁੰਚੇ ਆ, ਕੇਵਲ ਤੇ ਕੇਵਲ ਜਗਤ ਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ, ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਵਿਚਾਰਧਾਰਾ, ਸਤਿਗੁਰੂ ਕਬੀਰ ਮਹਾਰਾਜ ਜੀ ਦੀ ਵਿਚਾਰਧਾਰਾ, ਜਿੰਨੇ ਵੀ ਸਾਡੇ ਮਹਾਂਪੁਰਸ਼ ਆ ਉਹਨਾਂ ਦੀ ਵਿਚਾਰਧਾਰਾ ਤੇ ਚੱਲਣ ਦਾ ਪ੍ਰੇਰਣਾ ਜਿਹੜੀ ਆ ਉਹ ਆਪਾਂ ਕਰਦੇ ਆ। ਔਰ ਜਦੋਂ ਵੀ ਵਿਸਤਾਰ ਦੇ ਨਾਲ ਹਰ 2 ਸਾਲ ਬਾਅਦ ਮੀਟਿੰਗ ਹੁੰਦੀ ਆ, ਉਸ ਮੀਟਿੰਗ ਦੇ ਦੌਰਾਨ ਜਿਨ੍ਹਾਂ ਨੂੰ ਵੀ ਅਹੁਦੇ ਦਿੱਤੇ ਜਾਂਦੇ ਆ, ਉਸ ਅਹੁਦਿਆਂ ਦੇ ਵਿੱਚ ਵਧੀਆ ਤੋਂ ਵਧੀਆ ਕੰਮ ਕਰਨ ਲਈ ਮੈਂ ਪ੍ਰੇਰਿਤ ਕਰਦਾ ਵਾਂ ਸਾਰਿਆਂ ਨੂੰ। ਸਾਡੇ ਸਤਿਕਾਰਯੋਗ ਸਾਰੇ ਹੀ ਅਹੁਦੇਦਾਰ ਸਾਹਿਬਾਨ ਬੈਠੇ ਆ। ਜਦੋਂ ਜਗਤ ਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਗੁਰਪੁਰਬ ਜੋ 12 ਫਰਵਰੀ ਨੂੰ ਆ ਰਿਹਾ ਵਾ, ਉਸ ਦੇ ਵਿੱਚ ਵੀ ਜੋ ਚਰਚਾ ਜਿਹੜੀ ਆ ਇਸ ਮੀਟਿੰਗ ਦੇ ਵਿੱਚ ਹੋਣੀ ਆ। ਔਰ ਜੋ ਡੇਰਾ ਸੱਚਖੰਡ ਵੱਲਾਂ ਤੋਂ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਸੰਮੇਲਨ ਵੀ ਕਰਾਉਣ ਜਾ ਰਹੇ ਆ, ਔਰ ਜੋ ਵੀ ਜਿੱਥੇ ਵੀ ਉਹ ਸਾਨੂੰ ਆਪਣੇ ਪੂਰਾ ਸੰਗਠਨ ਜਿਹੜਾ ਵਾ ਜਿਸ ਤਰ੍ਹਾਂ ਦੀ ਵੀ ਵਿਚਾਰਧਾਰਾ ਦੇ ਨਾਲ ਚੱਲਣ ਦੀ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਿਚਾਰਧਾਰਾ ਦੀ ਚੱਲਣ ਦੀ ਆਪਾਂ ਸਾਰਿਆਂ ਨੂੰ ਪ੍ਰੇਰਨਾ ਦਿੰਦੇ ਆ। ਇੰਨਾ ਕੁਝ ਕਹਿੰਦਾ ਹੋਇਆ ਨਾਲ ਦੀ ਨਾਲ ਇਹ ਜ਼ਰੂਰ ਕਹਿਣਾ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਸਿੱਖਿਆ, ਕਿਉਂਕਿ ਅੱਜ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਲਈ ਪ੍ਰੇਰਿਤ ਕਰੀਏ, ਕਿਉਂਕਿ ਅੱਜ ਸਿੱਖਿਆ ਤੋਂ ਹੀ ਅਫਸਰ, ਸਿੱਖਿਆ ਤੋਂ IPS, ਸਿੱਖਿਆ ਤੋਂ ਸਾਰੇ ਬਣਦੇ ਆ। ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸਤਿਕਾਰਯੋਗ ਮੈਂਬਰ ਸਾਹਿਬਾਨ ਔਰ ਅਹੁਦੇਦਾਰ ਸਾਹਿਬਾਨ ਇੱਥੇ ਪਹੁੰਚੇ ਆ, ਸਭ ਤੋਂ ਪਹਿਲ ਦੇ ਆਧਾਰ 'ਤੇ ਆਪਾਂ ਨੂੰ ਬੱਚਿਆਂ ਨੂੰ ਜਿਹੜੀ ਆ ਸਿੱਖਿਆ ਦੇਣੀ ਚਾਹੀਦੀ ਆ। ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਆ ਉੱਥੇ ਅਸੀਂ ਉਹਨਾਂ ਦੇ ਬਿਲਕੁਲ ਨਾਲ ਜਿਹੜੇ ਆ ਉਹ ਖੜ੍ਹੇ ਆ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਪਹਿਲਾਂ ਤਾਂ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਇੱਕ ਫੋਨ 'ਤੇ ਇੱਥੇ ਪਹੁੰਚੇ ਆਪਣਾ ਕੀਮਤੀ ਸਮਾਂ ਕੱਢ ਕੇ, ਅਤੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇੰਨਾ ਇੰਤਜ਼ਾਰ ਕਰਨ ਤੋਂ ਬਾਅਦ ਵੇਟ ਕੀਤੀ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਜੋ ਮੀਟਿੰਗ ਆ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਧਸ ਸੰਗਠਨ ਰਜਿਸਟਰ ਭਾਰਤ ਵੱਲੋਂ ਰੱਖੀ ਗਈ ਹੈ। ਅੱਜ ਦਾ ਮੇਨ ਮੁੱਦਾ ਇਹ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ 'ਤੇ ਆਪਾਂ ਕਿਸ ਤਰ੍ਹਾਂ ਮਨਾਉਣਾ ਆ ਅਤੇ ਜਿਹੜੀਆਂ ਅਹੁਦੇਦਾਰੀਆਂ ਆ 2 ਸਾਲ ਵਿੱਚ ਜਿੱਦਾਂ ਬਾਲੀ ਸਾਹਿਬ ਨੇ ਦੱਸੀ ਸੀ ਵੀ ਚੇਂਜ ਕਰਨੀਆਂ ਆ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਵੀ ਮੇਰੇ ਸਿਸਟਰ ਆ, ਉਹ ਕਾਰਟੂਨ ਦੀ ਜਿੱਦਾਂ ਪਿੱਛੇ ਆਵਾਜ਼ ਦੇ ਕੇ ਫਿਲਮ ਬਣਾਉਂਦੇ ਆ। ਉਹ ਜਦੋਂ ਵੀ ਮੈਂ ਉਹਦੇ ਘਰੇ ਜਾਂਦਾ, ਮੈਨੂੰ ਕਹਿੰਦੇ ਬ੍ਰਦਰ ਆ ਅੱਜ ਫਿਲਮ ਦੇਖੀ ਤੁਸੀਂ ਮੇਰੀ ਆ ਦੇਖੀ? ਉਹਨਾਂ 'ਚੋਂ ਇੱਕ ਫਿਲਮ ਦੱਸਦਾ ਮੈਂ। 5 ਡੱਡੂ ਹੁੰਦੇ ਆ, ਤੁਰੇ ਜਾਂਦੇ ਆ, 3 ਡੱਡੂ ਖੂਹ ਦੇ ਵਿੱਚ ਗਿਰ ਜਾਂਦੇ ਆ। ਜਦੋਂ ਉਹ ਕੋਸ਼ਿਸ਼ ਕਰਦੇ ਆ ਬਾਹਰ ਨਿਕਲਦੀ, ਜਿਹੜੇ ਉੱਪਰ 2 ਡੱਡੂ ਹੁੰਦੇ ਆ ਉਹ ਕਹਿੰਦੇ ਤੁਸੀਂ ਨਹੀਂ ਨਿਕਲ ਸਕਦੇ, ਵਿੱਚ ਹੀ ਰਹੋ ਤੁਸੀਂ, ਪਾਣੀ ਦੇ ਵਿੱਚ ਹੀ ਇੱਥੇ ਰਹਿਣਾ ਹੁਣ ਸਾਰੀ ਉਮਰ। ਕੋਸ਼ਿਸ਼ ਕਰੀ ਜਾਂਦੇ ਆ, ਇੱਕ ਡੱਡੂ ਹਾਰ ਕੇ ਬਹਿ ਜਾਂਦਾ, 2 ਡੱਡੂ ਫਿਰ ਕੋਸ਼ਿਸ਼ ਕਰਦੇ ਆ, ਫਿਰ ਨਹੀਂ ਨਿਕਲ ਜਾਂਦਾ, ਦੂਸਰਾ ਡੱਡੂ ਵੀ ਬਹਿ ਜਾਂਦਾ। ਇੱਕ ਡੱਡੂ ਜਿਹੜਾ ਮੇਨ ਹੁੰਦਾ ਚੜ੍ਹੀ ਜਾਂਦਾ ਚੜ੍ਹੀ ਜਾਂਦਾ ਚੜ੍ਹੀ ਜਾਂਦਾ, ਜਦੋਂ ਕੋਸ਼ਿਸ਼ ਕਰਦਾ ਆਪਣਾ ਬਾਹਰ ਨਿਕਲ ਜਾਂਦਾ। ਉਹ ਜਦੋਂ ਬਾਹਰ ਨਿਕਲਦਾ ਆ, ਉਹ ਜਿਹੜਾ ਮੇਨ ਡੱਡੂ ਸੀਗਾ ਜਿਹੜਾ ਨਿਕਲਣ ਵਾਲਾ ਬਾਹਰ, ਦਰਅਸਲ ਉਹ ਸੀਗਾ ਬੋਲਾ, ਉਹਨੂੰ ਸੁਣਦਾ ਨਹੀਂ ਸੀ। ਜਿਹੜਾ ਸਾਡਾ ਸੰਗਠਨ ਆ, ਜੋ ਸਾਨੂੰ ਮਰਜ਼ੀ ਕਹੀ ਜਾਵੇ ਕੋਈ ਲੋਕੀ, ਅਸੀਂ ਆਪਣੇ ਰਸਤੇ 'ਤੇ ਚੱਲੀ ਜਾਣਾ, ਗੁਰੂ ਦੇ ਚਰਨਾਂ ਦੇ ਅਸੀਂ ਨਾਲ ਲੱਗ ਕੇ ਅਸੀਂ ਚੱਲੀ ਜਾਣਾ ਉਹਨਾਂ ਦੇ ਪੂਰਦਿਆਂ ਦੇ ਉੱਤੇ। ਜੋ ਸਾਨੂੰ ਬੁਰਾ ਭਲਾ ਜੋ ਕਹਿੰਦਾ ਸਿਰ ਮੱਥੇ 'ਤੇ ਆ, ਪਰ ਸਾਡਾ ਮੋਟਿਵ ਅਸੀਂ ਉਹ ਛੱਡਣਾ ਨਹੀਂ ਹੈਗਾ। ਜਿੰਨੇ ਅੱਜ ਦੇ ਜਿਹੜੇ ਇਮਾਨਦਾਰ ਬੰਦੇ ਸਾਡੇ ਨਾਲ ਜੁੜੇ ਹੋਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਫਿਰ ਦੁਬਾਰਾ ਜਿੰਨੇ ਮੀਡੀਆ ਵਾਲੇ ਸਾਰਿਆਂ ਦਾ ਧੰਨਵਾਦ ਕਰਦੇ। ਜੈ ਗੁਰਦੇਵ ਜੀ, ਧੰਨ ਗੁਰਦੇਵ।
ਹਾਂਜੀ ਸਹੀ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ।
ਜੈ ਗੁਰੂਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਮੀਡੀਆ ਤੋਂ ਸਾਡੇ ਉਰੇ ਸਾਥੀ ਪੁੱਜੇ ਹੋ ਸਾਡੇ ਇੱਕ ਸੱਦੇ ਤੇ, ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਤੁਹਾਡੇ ਤੋਂ ਖਿਮਾ ਦਾ ਜਾਚਕ ਵੀ ਹਾਂ ਵੀ ਤੁਹਾਨੂੰ 2 ਘੰਟੇ ਵੇਟ ਕਰਨਾ ਪਿਆ ਇਹ ਪ੍ਰੈਸ ਕਾਨਫਰੰਸ ਲਈ। ਸਾਡੀ ਅੱਜ ਦੀ ਜਿਹੜੀ ਮੀਟਿੰਗ ਆ, ਇਹਦਾ ਮੇਨ ਜਿਹੜਾ ਮਕਸਦ ਆ, ਤੁਹਾਨੂੰ ਸਾਡੇ ਸਤਿਕਾਰਯੋਗ ਬਾਲੀ ਸਾਹਿਬ, ਕਲਸੀ ਜੀ ਤੇ ਪ੍ਰਧਾਨ ਸਾਹਿਬ ਜੀ ਨੇ ਸਾਰਾ ਦੱਸ ਦਿੱਤਾ ਵਾ। ਇਹ ਧਾਰਮਿਕ ਤੇ ਸੋਸ਼ਲ ਵਰਕ ਜਿਹੜੀ ਸਾਡੀ ਸੰਸਥਾ ਵਾ, ਆਲ ਓਵਰ ਇੰਡੀਆ ਲੈਵਲ ਤੇ ਰਜਿਸਟਰਡ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰਡ ਭਾਰਤ ਜਿਹੜੀ ਕਮੇਟੀ ਸਾਡੀ ਕੰਮ ਕਰਦੀ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਡੇ ਜਿਹੜੇ ਬੱਚਿਆਂ ਨੂੰ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਐਜੂਕੇਸ਼ਨ ਦੇ ਸੰਬੰਧੀ ਆ, ਕਿਸੇ ਨੂੰ ਹੈਲਥ ਦੀ ਪ੍ਰੋਬਲਮ ਆਉਂਦੀ ਹੈ, ਕਿਸੇ ਧਰਮਸ਼ਾਲਾ ਜਾਂ ਕਮੇਟੀ ਦੇ ਵਿੱਚ ਕਿਤੇ ਕੋਈ ਪ੍ਰੋਬਲਮ ਆਉਂਦੀ ਆ, ਤਾਂ ਸਾਡੀ ਜਿਹੜੀ ਜਥੇਬੰਦੀ ਆ, ਸਾਡੇ ਲੀਗਲ ਐਡਵਾਈਜ਼ਰ ਕਲਸੀ ਸਾਹਿਬ, ਸੋਮਨਾਥ ਬਾਲੀ ਜੀ ਸਰਪ੍ਰਸਤ ਸਾਹਿਬ, ਸਾਰੀ ਟੀਮ ਦੇ ਨਾਲ ਅਸੀਂ ਜਾ ਕੇ ਸਾਡੇ ਸੰਗਠਨ ਵੱਲੋਂ ਜਿੰਨਾ ਜੋ ਵੀ ਹੋ ਸਕਦਾ ਵੱਧ ਤੋਂ ਵੱਧ ਅਸੀਂ ਉੱਥੇ ਆਪਣੀ ਸੇਵਾ ਕਰਕੇ ਆਉਂਦੇ ਹਾਂ ਤੇ ਜਿੰਨੀ ਹੈਲਪ ਹੁੰਦੀ ਆ ਹਰੇਕ ਪ੍ਰਕਾਰ ਦੀ ਤਨੋਂ ਮਨੋਂ ਤੁਹਾਨੂੰ ਅਸੀਂ ਉਹ ਕਰਕੇ ਆਉਂਦੇ ਹਾਂ।
ਅੱਜ ਦੀ ਮੀਟਿੰਗ ਦਾ ਮੇਨ ਉਪਰਾਲਾ ਇੱਕ ਤਾਂ ਨਵੀਆਂ ਜਿਹੜੀਆਂ ਸਾਡੇ ਵਧੀਆ ਸਾਡੇ ਨਾਲ ਕਮੇਟੀਆਂ, ਜਥੇਬੰਦੀਆਂ ਜਾਂ ਗੁਰੂ ਘਰਾਂ ਦੇ ਜਿਹੜੇ ਪ੍ਰਧਾਨ ਨੇ, ਅੱਜ ਉਹਨਾਂ ਨੂੰ ਅਸੀਂ ਨਵੀਆਂ ਅਹੁਦੇਦਾਰੀਆਂ ਤੇ ਨਿਯੁਕਤੀ ਪੱਤਰ ਦੇ ਰਹੇ ਹਾਂ। ਉਸ ਦੇ ਨਾਲ ਨਾਲ ਹੀ ਸਾਡੇ ਕੋਲ ਸਾਡੇ ਸਤਿਕਾਰਯੋਗ ਸ਼੍ਰੀ ਕਰਨ ਢੰਡ ਜੀ, ਜਿਹੜੇ ਇੰਟਰਨੈਸ਼ਨਲ ਹਿਊਮਨ ਰਾਈਟ ਕੌਂਸਲ ਦੇ ਪੰਜਾਬ ਦੇ ਪ੍ਰਧਾਨ ਨੇ, ਸਪੋਰਟਸ ਵਿੰਗ ਭਾਵਾ ਦਾ ਪੰਜਾਬ ਦੇ ਪ੍ਰਧਾਨ ਨੇ, ਅੱਜ ਉਹਨਾਂ ਨੂੰ ਅਸੀਂ ਸੰਗਠਨ 'ਚ ਜੁਆਇਨਿੰਗ ਕਰਾ ਰਹੇ ਹਾਂ। ਸਾਡੇ ਜਗਤ ਰਾਮ ਜੀ ਹੈਬੋਵਾਲ ਖੁਰਦ ਤੋਂ, ਹਰਵੰਸ ਲਾਲ ਜੀ ਹੈਬੋਵਾਲ ਕਲਾਂ ਤੋਂ, ਗੌਰਵ ਖੰਨਾ ਜੀ ਲਾਦੀਆਂ ਤੋਂ, ਇਸ ਤਰ੍ਹਾਂ ਹੀ ਬਹੁਤ ਹੋਰ ਸਤਿਕਾਰਯੋਗ ਵੀਰ ਜਿਹੜੇ ਸਾਡੇ ਪਰਿਵਾਰ ਦਾ ਹਿੱਸਾ ਬਣਨ ਜਾ ਰਿਹਾ। ਮੈਂ ਇਹਨਾਂ ਦਾ ਸਾਰਿਆਂ ਦਾ ਜੀ ਆਇਆਂ ਨੂੰ ਤੇ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੇ ਸੰਗਠਨ ਦੀ ਸੋਚ ਨੂੰ ਤੇ ਕੰਮ ਨੂੰ ਵੇਖ ਕੇ ਜਿਹੜੇ ਸਾਡੇ ਭਾਈਚਾਰੇ ਦੇ ਨਾ ਹੋਣ ਦੇ ਬਾਵਜੂਦ ਵੀ ਪਰ ਕਹਿੰਦੇ ਅਸੀਂ ਤੁਹਾਡੇ ਭਾਈਚਾਰੇ ਦੇ ਹਾਂ ਤੇ ਸਾਡੇ ਨਾਲ ਅੱਜ ਜੁਆਇਨ ਕਰਨ ਆਏ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹ ਮੈਸੇਜ ਆਲ ਓਵਰ ਤੁਹਾਡੇ ਜਰੀਏ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਦੇਣਾ ਚਾਹੁੰਦਾ। ਕਿਸੇ ਵੇਲੇ ਵੀ ਤੁਹਾਨੂੰ ਲੱਗੇ ਵੀ ਸਾਡੇ ਸੰਗਠਨ ਦੀ ਤੁਹਾਨੂੰ ਜ਼ਰੂਰਤ ਆ, ਸਾਡੇ ਭੈਣ ਭਰਾ ਦੀ ਕਿਸੇ ਦੀ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਜ਼ਰੂਰਤ ਆ, ਚਾਹੇ ਉਹ ਹੈਲਥ ਦੇ ਸੰਬੰਧੀ ਆ, ਚਾਹੇ ਐਜੂਕੇਸ਼ਨ ਦੇ ਸੰਬੰਧੀ ਆ, ਚਾਹੇ ਸਪੋਰਟਸ ਦੇ ਸੰਬੰਧੀ ਆ, ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ, ਸਾਡੇ ਸੰਗਠਨ ਦੇ ਜਿਹੜੇ ਨੰਬਰ ਆ ਉਹ ਸਾਰੇ ਆਨਲਾਈਨ ਪਏ ਨੇ। ਸਾਡੇ ਬਾਲੀ ਸਾਹਿਬ, ਸਾਡੇ ਪ੍ਰਧਾਨ ਸਾਹਿਬ ਕਲਸੀ ਸਾਹਿਬ, ਮੇਰੇ ਖੁਦ ਦੇ ਨੰਬਰ, ਜਦੋਂ ਵੀ ਤੁਹਾਨੂੰ ਲੱਗੇ ਤੁਸੀਂ ਕਾਲ ਕਰਕੇ ਸਾਡੇ ਨਾਲ ਟਾਈ ਅਪ ਕਰਕੇ ਸਾਨੂੰ ਆਪਣੇ ਸੇਵਾ ਦਾ ਮੌਕਾ ਦੇ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਮੇਨ ਹੁਣ ਜਿਸ ਤਰ੍ਹਾਂ election ਦਾ ਟਾਈਮ ਆਇਆ, ਸਾਡੇ ਬੁਲਾਰਿਆਂ ਨੇ ਬੋਲਿਆ ਵਾ ਵੀ election ਵੀ ਆ ਗਏ, ਸਾਡੇ ਬੰਦੇ ਧਾਰਮਿਕ ਜਾਂ ਪੋਲੀਟੀਸ਼ੀਅਨ ਲਾਈਨ 'ਚ ਵੀ ਐਡ ਔਨ ਨੇ। ਸਾਡੀ ਜਿਹੜੀ ਕਮੇਟੀ ਆ, ਸਾਡੀ ਜਿਹੜੀ ਸੰਸਥਾ ਜਥੇਬੰਦੀ ਆ, ਪਹਿਲ ਦੇ ਆਧਾਰ 'ਤੇ ਜਿਹੜੇ ਸਾਡੇ ਭਾਈਚਾਰੇ ਨਾਲ ਸੰਬੰਧਿਤ ਕਿਸੇ ਵੀ ਪਾਰਟੀ ਵੱਲੋਂ ਜਿਹੜੇ ਵੀ ਖੜਨਗੇ, ਸਾਡੇ ਕੈਂਡੀਡੇਟ ਹੋਣਗੇ, ਡਟ ਕੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਸਭ ਤੋਂ ਪਹਿਲਾਂ ਆਪਣੇ ਸੰਗਠਨ ਦੇ ਅਹੁਦੇਦਾਰਾਂ ਨਾਲ, ਉਸ ਤੋਂ ਨਾਲ ਆਪਣੇ ਭਾਈਚਾਰੇ ਦੇ ਅਹੁਦੇਦਾਰਾਂ ਨਾਲ, ਸਾਰਿਆਂ ਨਾਲ। ਬਾਕੀ ਜੋ ਵੀ ਸਰਪ੍ਰਸਤ ਸਾਡੇ ਬਾਲੀ ਸਾਹਿਬ ਸਾਨੂੰ ਹੁਕਮ ਦੇਣਗੇ, ਉਸ ਰਣਨੀਤੀ ਦੇ ਤਹਿਤ ਅਸੀਂ ਅੱਗੇ ਕੰਮ ਕਰਾਂਗੇ। ਅਤੇ ਜਦੋਂ ਵੀ ਕੋਈ ਧਾਰਮਿਕ ਮੀਟਿੰਗ ਜਾਂ ਧਾਰਮਿਕ ਸੱਦਾ ਤੁਹਾਨੂੰ ਦਿੱਤਾ ਜਾਂਦਾ ਵਾ ਤੇ ਕਿਸੇ ਨੂੰ ਦੁਬਾਰਾ ਇੱਕ ਵਾਰ ਕਹਿਣ ਤੋਂ ਬਾਅਦ ਫੋਨ ਕਰਨ ਦੀ ਲੋੜ ਨਾ ਪਵੇ। ਜੇ ਆਪਾਂ ਜੁੜੇ ਹੋਏ ਹਾਂ, ਕੌਮਾਂ ਉਹੀ ਜੀਂਦੀਆਂ ਜਾਗਦੀਆਂ ਰਹਿੰਦੀਆਂ ਨੇ ਜਿਨ੍ਹਾਂ ਦੇ ਵਾਰਸ ਜਿਉਂਦੇ ਰਹਿੰਦੇ ਨੇ। ਜੇ ਆਪਾਂ ਆਪਣੀ ਕੌਮ ਆਪਣੇ ਧਰਮ ਲਈ ਨਹੀਂ ਟਾਈਮ ਕੱਢ ਕੇ ਆ ਸਕਦੇ ਤੇ ਆਪਾਂ ਕਿਸੇ ਜੋਗੇ ਵੀ ਨਹੀਂ ਹੈਗੇ। ਇਸ ਕਰਕੇ ਬੇਨਤੀ ਆ ਸਾਰਿਆਂ ਨੂੰ, ਜਦੋਂ ਇੱਕ ਮੈਸੇਜ ਜਾਂ ਕੋਈ ਸੱਦਾ ਲੱਗਦਾ ਹੁੰਦਾ, ਸਾਰੇ ਜਾਣੇ ਵੱਧ ਚੜ੍ਹ ਕੇ ਮੀਟਿੰਗ ਜਾਂ ਰੈਲੀ ਜਾਂ ਕੋਈ ਵੀ ਧਾਰਮਿਕ ਸਮਾਗਮ ਉੱਥੇ ਹਿੱਸਾ ਲਿਆ ਕਰੋ। ਤੇ ਜਦੋਂ ਵੀ ਤੁਹਾਨੂੰ ਲੱਗੇ ਵੀ ਸਾਡੀ ਜ਼ਰੂਰਤ ਆ, ਸਾਨੂੰ ਜ਼ਰੂਰ ਯਾਦ ਕਰੋ, ਅਸੀਂ 24 ਘੰਟੇ ਹਾਜ਼ਰ ਹਾਂ। ਇਹਨਾਂ ਸ਼ਬਦਾਂ ਨਾਲ ਮੈਂ ਆਪਣਾ ਵਿਰਾਮ ਦਿੰਦਾ। ਬਹੁਤ ਬਹੁਤ ਸ਼ੁਕਰੀਆ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਯੂਥ ਨੂੰ ਮੈਸੇਜ ਇਹੀ ਆ, ਅੱਜ ਜਿੰਨਾ ਯੂਥ ਹੈ ਤੇ ਮੇਰੇ ਹਿਸਾਬ ਨਾਲ ਤੁਸੀਂ ਅੱਜ ਦੀ ਮੀਟਿੰਗ ਦੇ ਵਿੱਚ ਦੇਖ ਰਹੇ ਹੋ 90% ਸਾਡੇ ਕੋਲ ਯੂਥ ਹੀ ਆਇਆ ਹੋਇਆ ਵਾ। ਯੂਥ ਨੂੰ ਮੈਸੇਜ ਇਹੀ ਆ ਵੀ ਸਾਰੇ ਨਸ਼ਿਆਂ ਤੋਂ ਰਹਿਤ ਰਹੋ, ਪੜ੍ਹੇ ਲਿਖੇ, ਪੜ੍ਹੋ ਜੁੜੋ ਸੰਘਰਸ਼ ਕਰੋ, ਜੋ ਬਾਬਾ ਸਾਹਿਬ ਦਾ ਸਾਡਾ ਨਾਅਰਾ ਸੀਗਾ, ਪੜ੍ਹੋ ਜੁੜੋ ਸੰਘਰਸ਼ ਕਰੋ। ਪੜ੍ਹ ਲਿਖ ਕੇ ਆਪਣਾ ਨਾਮ, ਆਪਣੇ ਮਾਂ-ਬਾਪ ਦਾ, ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ। ਨਸ਼ਿਆਂ ਦੀ ਜਿਹੜੀ ਹਨੇਰੀ ਚੱਲੀ ਹੋਈ ਆ, ਇਹਨੂੰ ਪਿੰਡਾਂ ਦੇ ਵਿੱਚ ਯੂਥ ਇਕੱਠਾ ਹੋ ਕੇ ਹੀ ਭਜਾ ਸਕਦਾ ਵਾ, ਤੁਹਾਡੇ ਮੇਰੇ 'ਚ ਕੋਈ ਪਾਵਰ ਨਹੀਂ। ਪਰ ਜੇ ਆਪਾਂ ਕਹੀਏ ਵੀ ਪ੍ਰਸ਼ਾਸਨ ਸਾਰਾ ਕੁਝ ਕਰ ਸਕਦਾ, ਪ੍ਰਸ਼ਾਸਨ ਨਹੀਂ ਕਰ ਸਕਦਾ, ਆਪਾਂ ਨੂੰ ਨਾਲ ਜਾਗਰੂਕ ਹੋਣਾ ਪੈਣਾ। ਨਵੀਂ ਪੀੜ੍ਹੀ ਨੇ ਜੇ ਅਗਲੀ ਪੀੜ੍ਹੀ ਬਚਾਉਣੀ ਆ ਤਾਂ ਨਸ਼ਿਆਂ ਦੀ ਜਿਹੜਾ ਦਰਿਆ ਵਗਦਾ ਇਹਨੂੰ ਬੰਦ ਕਰਨਾ ਪਊਗਾ। ਯੂਥ ਪੜ੍ਹੇ ਲਿਖੇ ਤੇ ਜਿੱਥੇ ਜ਼ਰੂਰਤ ਆ ਉੱਥੇ ਖੜ੍ਹੇ ਆ ਕੇ ਜੀ।